ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਧਾਰੀਵਾਲ ਦੇ ਇਤਿਹਾਸਕ ਗੁਰਦੁਆਰਾ ਬੁਰਜ ਸਾਹਿਬ ਦੇ ਬਾਹਰ ਚੱਲ ਰਹੇ ਦੋ ਰੋਜ਼ਾ ਧਾਰਮਿਕ ਸਮਾਗਮ ਦੇ ਦੌਰਾਨ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਤੇ ਆਮ ਲੋਕਾਂ ਨੇ ਖੂਨਦਾਨ ਕੀਤਾ। ਇਸ ਮੌਕੇ ਸਿੱਖ ਬੁੱਧੀਜੀਵੀ ਤੇ ਪ੍ਰਚਾਰਕ ਭਾਈ ਬਲਦੇਵ ਸਿੰਘ ਨਿਮਾਣਾ ਨੇ ਕਿਹਾ ਹੈ ਕਿ ਖੂਨਦਾਨ ਸਭ ਤੋਂ ਉੱਤਮ ਦਾਨ ਹੈ ਤੇ ਜੋ ਮੌਤ ਵੱਲ ਵਧ ਰਹੇ ਵਿਅਕਤੀ ਦੀ ਜ਼ਿੰਦਗੀ ਬਚਾ ਸਕਦਾ ਹੈ। ਇਸ ਲਈ ਇਨਸਾਨੀਅਤ ਦੇ ਨਾਤੇ ਹਰ ਇੱਕ ਸਿਹਤਮੰਦ ਵਿਅਕਤੀ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ।
ਕਿ ਖਾਲਸੇ ਦਾ ਪੰਜ ਸੌ ਸਤਵੰਜਵਾਂ ਨਵਾਂ ਸਾਲ ਜੋ ਕੱਲ੍ਹ ਨੂੰ ਸ਼ੁਰੂ ਹੋਣ ਜਾ ਰਿਹਾ ਹੈ, ਸੋ ਇਸ ਮੌਕੇ ਤੇ ਬਹੁਤ ਵੱਡਾ ਉਪਰਾਲਾ ਕੀਤਾ ਨਾਨਕ ਸ਼ਾਹੀ ਸਿੱਖ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਮਾਨ ਤੇ ਉਹਨਾਂ ਦੇ ਸਰਪ੍ਰਸਤ ਬਾਬਾ ਨਿਰਵੈਰ ਸਿੰਘ ਤੇ ਸਮੁੱਚੀ ਟੀਮ ਨੇ ਇਹ ਪਹਿਲ ਕਦਮੀ ਕਰਦੇ ਹੋਏ ਪਿਛਲੇ ਸਾਲ ਤੋਂ ਇਹ ਵੱਡੇ ਪੱਧਰ ਤੇ ਜੋ ਮਨਾਉਣਾ ਸ਼ੁਰੂ ਕੀਤਾ, ਇਹ ਬਹੁਤ ਜ਼ਰੂਰੀ ਸੀ। ਸੋ ਸਮੁੱਚੀ ਕੌਮ ਨੂੰ ਜਿਸ ਤਰ੍ਹਾਂ ਅਸੀਂ ਨਵਾਂ ਸਾਲ ਇੱਕ ਜਨਵਰੀ ਮਨਾਉਂਦੇ ਹਾਂ, ਦੋ ਹਜ਼ਾਰ ਪੱਚੀ ਚੱਲ ਰਿਹਾ, ਸੋ ਸਿੱਖ ਕੌਮ ਦਾ ਪੰਜ ਸੌ ਸਤਵੰਜਵਾਂ ਸਾਲ ਜੋ ਚੇਤ ਦੇ ਮਹੀਨੇ ਸ਼ੁਰੂ ਹੁੰਦਾ, ਕੱਲ੍ਹ ਸ਼ੁਰੂ ਹੋਣ ਜਾ ਰਿਹਾ। ਸੋ ਇਸ ਵੱਡੇ ਪੱਧਰ ਤੇ, ਕੌਮੀ ਪੱਧਰ ਤੇ ਇਹਨੂੰ ਮਨਾਇਆ ਜਾਣਾ ਚਾਹੀਦਾ। ਇਸ ਮੌਕੇ ਤੇ ਨਾਨਕਸ਼ਾਹੀ ਸਿੱਖ ਸੇਵਾ ਸੁਸਾਇਟੀ ਨੇ ਹੋਰ ਵੱਡਾ ਉਪਰਾਲਾ ਕੀਤਾ ਕਿ ਸਾਡੇ ਸਹਿਯੋਗ ਦੇ ਨਾਲ ਇੱਥੇ ਅੱਜ ਮਨੁੱਖਤਾ ਦੇ ਭਲੇ ਲਈ ਮਹਾਨ ਖੂਨਦਾਨ ਕੈਂਪ ਲਾਇਆ ਹੈ। ਇੱਥੇ ਜਿੰਨਾ ਵੀ ਖੂਨ ਇਕੱਤਰ ਕੀਤਾ ਜਾਣਾ ਹੈ, ਉਹ ਲੋੜਵੰਦਾਂ ਨੂੰ ਨਿਸ਼ਕਾਮ ਰੂਪ ਦੇ ਵਿੱਚ ਲੈ ਕੇ ਦਿੱਤਾ ਜਾਵੇਗਾ। ਇੱਥੇ ਦੀ ਸੰਗਤਾਂ ਨੂੰ ਪੰਜਾਬ ਦੇ ਵਿੱਚ ਕਿਤੇ ਵੀ ਖੂਨ ਦੀ ਲੋੜ ਹੋਵੇ, ਉਹ ਨਾਨਕਸ਼ਾਹੀ ਸਿੱਖ ਸੇਵਾ ਸੁਸਾਇਟੀ ਦੇ ਸਮੁੱਚੀ ਟੀਮ ਦੇ ਨਾਲ ਸ- ਸੰਪਰਕ ਕਰਕੇ ਕਿਸੇ ਵੀ ਤੁਸੀਂ ਲੋੜਵੰਦ ਦੀ ਜ਼ਿੰਦਗੀ ਬਚਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਜਾਬ ਸਿੰਘ ਨਾਂ, ਵੱਡੇ ਘੁੰਮਣ ਮੇਰਾ ਪਿੰਡ ਆ। ਨਿਸ਼ਕਾਮ ਕੀਰਤਨ ਜਥੇ ਵਾਲੀ ਬੱਸ ਆ ਸਾਡੇ ਕੋਲ, ਉਹ ਬੱਸ ਚਲਾਉਣਾ ਮੈਂ। ਸੇਵਾ ਬਖਸ਼ੀ ਮਾਲਕ ਨੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ। ਕੋਈ ਚੌਦਾਂ ਪੰਦਰਾਂ ਵਾਰੀ ਹੋ ਗਿਆ ਨਾ, ਗਿਣਤੀ ਕੋਈ ਨਹੀਂ, ਵੱਧ ਹੀ ਉਹ ਘੱਟ ਨਹੀਂ ਹੈਗਾ। ਵਧੀਆ, ਖੂਨ ਦੇਣ 'ਚ ਬਹੁਤ ਜ਼ਿਆਦਾ ਫਾਇਦੇ ਆ, ਬਹੁਤ ਵਧੀਆ ਗੱਲ ਆ। ਨਵਾਂ ਖੂਨ ਦੇਣ ਨਾਲ ਬੜੇ ਨਵੇਂ ਫਾਇਦੇ ਹੁੰਦੇ, ਨਵੇਂ ਸਰਕਲ ਬਣਦੇ, ਸਭ ਕੁਝ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੇਵਲ ਸਿੰਘ, ਅਮਨਦੀਪ ਮੈਡੀਸਿਟੀ ਬਲੱਡ ਬੈਂਕ ਤੋਂ। ਹੁਣ ਤੋਂ ਬਾਰਾਂ ਤੋਂ ਚੌਦਾਂ ਜਣਿਆਂ ਨੇ ਖੂਨਦਾਨ ਕਰ ਦਿੱਤਾ ਵਾ। ਇਹਨਾਂ ਦਾ ਦਿੱਤਾ ਜਿਹੜਾ ਖੂਨ ਹੈ, ਇਹਨਾਂ ਦੇ ਸਾਰਿਆਂ ਦੇ ਬਲੱਡ ਬੈਂਕ ਦੇ ਵਿੱਚ ਜਾ ਕੇ ਟੈਸਟਿੰਗ ਹੋਏਗੀ ਪ੍ਰੋਪਰ, ਔਰ ਇਹ ਜਿਹੜਾ ਖੂਨ ਹੈ, ਰੋਡ ਐਕਸੀਡੈਂਟ, ਜਿੱਦਾਂ ਗਰਭਵਤੀ ਔਰਤਾਂ, ਉਹਨਾਂ ਨੂੰ ਮੁਹੱਈਆ ਕਰਵਾਇਆ ਜਾਏਗਾ। ਇਹਨਾਂ ਦਾ ਦਿੱਤਾ ਖੂਨ ਜਿਹੜਾ ਲੋਕਾਂ ਨੂੰ, ਜ਼ਰੂਰਤਮੰਦ ਲੋਕਾਂ ਦੇ ਕੰਮ ਆਵੇਗਾ। ਮੇਰੀ ਇਹੋ ਹੀ ਅਪੀਲ ਆ ਵੀ ਵੱਧ ਤੋਂ ਵੱਧ ਲੋਕੀ ਆ ਕੇ ਖੂਨਦਾਨ ਕਰੋ ਤਾਂ ਕਿ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਬਚਾ ਸਕੀਏ।
India Crime News, जुल्म के खिलाफ जंग। आप देख रहे हैं India Crime News.